ਹੈਲੋ।
ਹੈਲੋ।
ਕਿਵੇਂ ਨੂਰੀ?
ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ, ਵਧੀਆ। ਤੇ ਅੱਜ ਕਿਵੇਂ ਦੇਖੀ ਨਹੀਂ ਜਾਂਦੀ ਸੀ ਮੇਰੇ ਕੰਨੀ?
ਹੈਂ, ਐਵੇਂ ਦੇਖੀ ਜਾਂਦੀ ਸੀਗੀ, ਪਹਿਲੀ ਵਾਰ ਦੇਖਦੀ ਸੀ ਤੁਹਾਨੂੰ।
ਅੱਛਾ, ਹਾਜ਼ਰੀ ਲਵਾਤੀ ਸੀ ਤੇਰੀ ਮੈਂ ਅੱਜ।
ਹੂੰ।
ਹਾਜ਼ਰੀ ਲਾਤੀ ਸੀ, ਭਣੀ ਤੂੰ ਲੇਟ ਹੀ ਆ ਜਾਂਦੀ, ਤੈਨੂੰ ਟੱਕ ਕੱਢਣ ਦੀ ਲੋੜ ਵੀ ਹੈ ਨਹੀਂ ਸੀ।
ਅੱਛਾ, ਸੱਚੀ?
ਤੇ ਹੋਰ ਤੈਨੂੰ ਕੀ ਲੋੜ ਹੈ ਟੱਕ ਕੱਢਣ ਦੀ?
ਕਿਉਂ, ਟੱਕ ਤਾਂ ਕੱਢਣਾ ਹੀ ਪੈਂਦਾ।
ਜੋ ਹਾਜ਼ਰੀ ਮੈਂ ਲਾਤੀ ਫੇਰ ਇੱਥੇ ਕੀ ਸੀ ਤੈਨੂੰ? ਆ ਕੇ ਬਹਿ ਜਾ ਕਰ ਤੇ ਤੂੰ ਇਹ ਟਾਕਾ ਕਿਸੇ ਹੋਰ ਤੋਂ ਕਢਾ ਦਿਆ ਕਰਾਂਗੇ।
ਪੱਕਾ ਕੀ?
ਹੋਰ ਬਸ ਐਂ ਕਰ ਲਿਆ ਕਰਾਂਗੇ ਆਪਾਂ।
ਇਹਦੇ ਬਦਲੇ ਜੇ ਕੁਛ ਮੰਗੋਗੇ ਤਾਂ ਉਹ ਨਹੀਂ ਮੈਂ ਦੇਣਾ ਗਾ।
ਲੈ ਦੇਖ, ਬਦਲੇ ਮੰਗਣ ਵਾਲੀ ਗੱਲ ਨਹੀਂ ਗੀ। ਠੀਕ ਹੈ ਨੂਰੀ, ਤੂੰ ਗੱਲ ਨੂੰ ਸਮਝਦੀ ਨਹੀਂ।
ਹੋਰ? ਹਾਂਜੀ, ਦੱਸੋ ਫਿਰ, ਸਮਝੂੰਗੀ।
ਕੀ ਕਰਨਾ ਇਸ ਸਰੀਰ ਦਾ, ਇੱਕ ਦਿਨ ਸੜ ਕੇ ਸਵਾਈ ਹੋ ਜਾਣਾ ਹੈ, ਕਿਸੇ ਮਾਤੜ ਦੇ ਕੰਮ ਆ ਜਾ।
ਆਏਂ ਕਿ
ਹੋਰ ਕੀ ਤਾਂ। ਹੂੰ, ਕਿਸੇ ਦੇ ਕੰਮ ਹੀ ਆ ਜਾ।
ਉਹ ਤਾਂ ਮੰਨੀ ਤੁਹਾਡੀ ਗੱਲ।
ਤੇ ਫੇਰ ਕੰਮ ਆਏਂਗੀ ਤਾਂ ਤੇਰਾ ਵੀ ਫਾਇਦਾ ਮਿਲ ਜੂਗਾ ਤੈਨੂੰ, ਜੇ ਤੂੰ ਕੰਮ ਨਹੀਂ ਆਏਂਗੀ ਤਾਂ ਤੇਰੀ ਮਰਜ਼ੀ ਹੈ ਕਿ ਹਨਾ।
ਉਹ ਤਾਂ ਹੈ ਹੀ।
ਹਾਂ, ਹੁਣ ਤੂੰ ਦੱਸ ਵੀ ਕਿਵੇਂ ਕਰਨੀ ਹੈ, ਗੱਲਬਾਤ ਰੱਖਣੀ ਹੈ ਕਿ ਨਹੀਂ?
ਲੈ, ਤੁਸੀਂ ਮੇਰੀ ਘਰੇ ਬੈਠੀ ਦੀ ਹਾਜ਼ਰੀ ਲਾਉਂਗੇ, ਗੱਲਬਾਤ ਕਰਨ ਨੂੰ ਕੀ ਕਰ ਲਾਂਗੇ।
ਹਾਂ, ਫਿਰ ਗੱਲਬਾਤ ਕਰ ਲਿਆ ਕਰਨਾ। ਤੂੰ ਕਿੱਧਰ ਤੂੰ 200 200 ਰੁਪਏ ਪਿੱਛੇ ਚੱਕਰ ਮਾਰਦੀ ਫਿਰਦੀ ਹੈ ਤੂੰ ਇੱਧਰ ਦੱਸ। ਤੇਰਾ ਬਸ ਉਹ ਨਰੇਗਾ ਵਾਲਾ ਉਹ ਕਾਰਡ ਦੇ ਦਿਆ ਕਰ ਤੇ ਤੇਰੀ ਹਾਜ਼ਰੀ ਲੱਗ ਜਾ ਕਰੂਗੀ ਬਸ।
ਫੇਰ ਤਾਂ ਠੀਕ, ਫੇਰ ਤਾਂ ਠੀਕ ਹੈ, ਗਰਮੀ ਨਹੀਂ ਮਰਨਾ ਪੈਂਦਾ।
ਤੂੰ ਕੁਛ ਨਹੀਂ, ਬਸ ਤੂੰ ਘਰੋਂ ਤੂੰ ਕਈ ਬੱਠਲ ਲੈ ਕੇ ਤਾਂ ਦੇਖ, ਉਹਦਾ ਦੇਖ ਜਿਹੜਾ ਹੈਗਾ ਹਨਾ ਵੀ ਕਈ ਵਾਰ ਕੋਈ ਜੈਨ ਜੂਨ ਆ ਜਾਂਦਾ ਕਈ ਵਾਰੀ।
ਹਾਂ।
ਦੇਖ ਘਰੋਂ ਤਾਂ ਜਿਹੜਾ ਕੁਛ ਕਰਨਾ ਉਹ ਕਰਨਾ ਹੀ ਹੈ, ਤੂੰ ਲਿਆ ਕੇ ਤੂੰ ਆਪਦਾ ਬੈਠ ਜਾ ਉੱਥੇ ਆਰਾਮ ਨਾਲ।
ਅੱਛਾ।
ਠੀਕ ਹੈ, ਆ ਕੇ ਬੈਠ ਗਿਆ।
ਹੂੰ।
ਉਸ ਤੋਂ ਬਾਅਦ ਮੈਂ ਆਊਂਗਾ ਤੇਰੇ ਵਾਸਤੇ, ਘਰੋਂ ਚਾਹ ਵੀ ਬਣਾ ਕੇ ਲਿਆਇਆ ਕਰੂੰਗਾ ਵਧੀਆ,
ਹੂੰ। ਹੂੰ।
ਰੋਟੀ ਵੀ ਲਿਆਇਆ ਕਰੂੰਗਾ ਕਿ ਰੋਟੀ ਹੈਂ ਤੇਰੇ ਤੇਰੇ ਵਾਸਤੇ ਚਾਹ ਵੀ ਬਣਾ ਕੇ ਲਿਆ ਦੂੰਗਾ।
ਹਾਂ। ਹਾਂ, ਉਹ ਤਾਂ ਹੈ, ਲਿਆ ਦਿਆ ਕਰਾਂਗੇ।
ਤੇ ਫਿਰ ਤੂੰ ਆ ਕੇ ਆਰਾਮ ਨਾਲ ਬੈਠੀ ਰਿਹਾ ਕਰੀਂ ਉੱਥੇ,
ਹੂੰ।
ਮੈਂ ਤੇਰੀ ਹਾਜ਼ਰੀ ਵੀ ਆਪੇ ਲਾਊਂਗਾ, ਸਾਰਾ ਕੁਛ ਆਪੇ ਕਰਾਂਗੇ, ਕੋਈ ਉਹ ਟੈਨਸ਼ਨ ਵਾਲੀ ਗੱਲ ਨਹੀਂ।
ਹੂੰ।
ਬਸ ਤੂੰ ਬਸ ਮਾੜੇ ਮੋਟੇ ਹੱਸ ਲਿਆ ਕਰ ਮੇਰੇ ਨਾਲ, ਨਹੀਂ ਦੇਖ ਲਿਆ ਕਰ।
ਅੱਛਾ, ਕੋਈ ਨੀ।
ਕੋਲੇ ਕੌਣ ਬੋਲੀ ਜਾਂਦਾ ਤੇਰੇ?
ਕੋਲੇ ਸਹੇਲੀ ਹੈ ਇੱਕ ਮੇਰੀ।
ਅੱਛਾ ਕਿ
ਹੂੰ।
ਤੇ ਕਿਵੇਂ ਸਹੇਲੀ ਨੂੰ ਤਾਂ ਦੱਸਿਆ ਵੀ ਤੇਰੀ ਮੇਰੀ ਗੱਲ ਜੀ ਬਣਦੀ ਜਾਂਦੀ ਆ?
ਨਹੀਂ ਦੱਸਿਆ, ਕਿਵੇਂ ਦੱਸਣਾ ਹੈ?
ਉਹ ਤੇਰੀ ਮਰਜ਼ੀ ਹੈ ਯਾਰ, ਮੈਨੂੰ ਕੀ ਹੈ ਦੱਸ, ਮੈਨੂੰ ਤਾਂ ਤੂੰ ਚਾਹੀਦੀ ਹੈ, ਮੈਂ ਸਹੇਲੀ ਤੋਂ ਕੀ ਕਰਾਉਣਾ ਹੈ?
ਹੂੰ।
ਦੱਸ ਫਿਰ ਸਹੇਲੀ ਤੋਂ ਕੁਛ ਕਰਾਉਣਾ ਦੱਸੋ।
ਹੂੰ।
ਕਾਹਤੋਂ ਦੱਸਣਾ ਹੈ ਸਹੇਲੀ ਨੂੰ? ਸਹੇਲੀ ਵੀ ਕਹੂਗੀ ਫਿਰ ਮੇਰੀ ਵੀ ਹਾਜ਼ਰੀ ਲਾ ਦੇ।
ਸਹੇਲੀ ਦੀ ਹਾਜ਼ਰੀ ਕਿਉਂ ਲਾਵਾਂ? ਮੈਨੂੰ ਤਾਂ ਸੋਹਣੀ ਤਾਂ ਤੂੰ ਲੱਗਦੀ ਐ, ਮੈਂ ਸਹੇਲੀਆਂ ਤੋਂ ਕੀ ਲੈਣਾ ਕਿਸੇ ਤੋਂ।
ਸੋਹਣੀ ਤਾਂ ਤੁਹਾਨੂੰ ਮੈਂ ਲੱਗਦੀ ਹਾਂ, ਪਰ ਫਿਰ ਵੀ।
ਹੂੰ।
ਫਿਰ ਵੀ ਕਹਿ ਦੂਗੀ ਉਹ।
ਅੱਛਾ।
ਹਮ।
ਤੇ ਹੋਰ ਦੱਸੋ ਫਿਰ ਨਵੀਂ ਤਾਜ਼ੀ।
ਹੋਰ ਠੀਕ ਆ ਬਸ, ਤੁਸੀਂ ਦੱਸੋ।
ਬਸ ਆ ਜਿਆ ਕਰ ਟਾਈਮ ਨਾਲ। ਤੇ ਮਿਲਣ ਦਾ ਕਦੋਂ ਬਣਾਈਏ ਪ੍ਰੋਗਰਾਮ ਆਪਾਂ? ਛੁੱਟੀ ਵਾਲੇ ਦਿਨ ਮਿਲੇਂਗੀ ਕਦੋਂ ਫਿਰ ਮੈਨੂੰ?
ਹੈਂ?
ਤੇਰੀ ਹਾਜ਼ਰੀ ਤਾਂ ਲਾ ਦੂੰਗਾ, ਫਿਰ ਉਹਦੇ ਬਦਲੇ ਮੈਨੂੰ ਕੁਛ ਚਾਹੀਦਾ ਵੀ ਹੈ ਨਾ।
ਦੱਸੋ ਕੀ ਚਾਹੀਦਾ ਤੁਹਾਨੂੰ?
ਜਿਹੜੀ ਰੱਬ ਨੇ ਤੈਨੂੰ ਇੱਕ ਸਭ ਤੋਂ ਪਿਆਰੀ ਚੀਜ਼ ਬਖਸ਼ੀ ਹੈ,
ਅੱਛਾ।
ਜਿਹਦੇ ਪਿੱਛੇ ਦੁਨੀਆ ਪਾਗਲ ਹੈਗੀ,
ਅੱਛਾ।
ਮੈਨੂੰ ਉਹ ਚੀਜ਼ ਚਾਹੀਦੀ ਹੈ ਜਿਹਦੇ ਵਿੱਚੋਂ ਸਾਰੀ ਦੁਨੀਆ ਬਣਦੀ ਹੈ।
ਕੋਈ ਨਹੀਂ, ਦੇ ਦਿਆਂਗੇ।
ਦੇ ਦਿਆਂਗੇ?
ਹਾਂ, ਦੇ ਦਿਆਂਗੇ।
ਅੱਛਾ, ਕਿਤੇ ਮੌਕੇ 'ਤੇ ਜਵਾਬ ਤਾਂ ਨਹੀਂ ਦਿੰਦੀ?
ਨਹੀਂ ਦਿੰਦੀ।
ਹੂੰ, ਕਿਤੇ ਮੌਕੇ 'ਤੇ ਆ ਕਦੇ ਮੈਂ ਨਹੀਂ ਦਿੰਦੀ, ਤੂੰ ਕਿਹੜਾ ਮੈਨੂੰ ਪੁੱਛ ਕੇ ਹਾਜ਼ਰੀ ਲਾਈ ਸੀ। ਮੈਂ ਤੁਸੀਂ ਐਂ ਬਹੁਤ ਕਰ ਜਾਂਦੇ ਮੈਨੂੰ।
ਹੂੰ।
ਇੱਕ ਉਹ ਵੀ ਸੀ ਉਹਨਾਂ ਦੀ ਪਰਲੀ, ਉਹਨਾਂ ਦੀ ਨਹੀਂ ਸੀਗੀ ਬਾਹਰਲਿਆਂ ਦੀ।
ਹੂੰ। ਹੂੰ।
ਆਹਾ, ਲਓ ਜੀ ਪ੍ਰੀਤੋ।
ਹਾਂ ਹਾਂ।
ਗੱਲ ਸੁਣ, ਪ੍ਰੀਤੋ ਦੀਆਂ ਮੈਂ ਘੱਟੋ ਘੱਟ 6 ਮਹੀਨੇ ਹਾਜ਼ਰੀਆਂ ਲਾਉਂਦਾ ਰਿਹਾ।
ਅੱਛਾ ਜੀ।
ਤੇ ਹੋਰ, ਤੇ ਜਦੋਂ ਮੈਂ ਆਖਿਆ ਵੀ ਮੈਨੂੰ ਮੇਰਾ ਵੀ ਚਲੋ ਵੀ ਮੈਂ ਵੀ ਡੰਗ ਲਾ ਦੇ, ਮੇਰਾ ਡੰਗ ਸਾਰ ਦੇ,
ਹੂੰ।
ਤੇ ਬਾਅਦ ਚ ਕਹਿੰਦੀ ਆ ਜਾਊਂਗੀ, ਤੇ ਮੈਂ ਵੀ ਉਹਨੂੰ ਉੱਥੇ ਸੱਦ ਲਈ, ਕਮਰੇ 'ਚ ਸੱਦ ਲਈ।
ਹੂੰ। ਹੂੰ।
ਕਮਰੇ 'ਚ ਸੱਦ ਲਈ ਤੇ ਮੈਂ ਫੜ ਲਈ ਉਹਨੂੰ, ਤੇ ਫੜ ਕੇ ਤੇ ਮੈਂ ਲੰਮੀ ਪਾ ਲਈ ਤੇ ਮੁੜ ਕੇ ਥੱਲੋਂ ਨਿਕਲ ਕੇ ਭੱਜ ਗਈ।
ਹੂੰ। ਕਿਉਂ?
ਕਹਿੰਦੀ ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ, ਮੈਨੂੰ ਇਹ ਪਤਾ ਹੁੰਦਾ ਵੀ ਤੁਸੀਂ ਮੇਰੇ ਨਾਲ ਇੱਥੇ ਸੱਦ ਕੇ ਐਂ ਕਰੋਗੇ ਤਾਂ ਮੈਂ ਕਦੇ ਨਾ ਆਉਂਦੀ।
ਅੱਛਾ।
ਹਾਂ, ਮੈਂ ਕਿਹਾ ਮੈਂ ਤੇਰੀਆਂ 6 ਮਹੀਨੇ ਤੋਂ ਹਾਜ਼ਰੀਆਂ ਲਾਈ ਜਾਂਦਾ ਕਿ ਤੂੰ ਮੇਰੀ ਕੋਈ ਭੈਣ ਥੋੜ੍ਹੀ ਲੱਗਦੀ ਹੈ।
ਸਹੀ ਗੱਲ ਹੈ।
ਹਾਂ, ਵੀ ਜਿਹੜਾ ਹੁਣ ਤੁਹਾਨੂੰ ਪਤਾ ਹੈ ਵੀ ਤੇਰੀਆਂ ਹਾਜ਼ਰੀਆਂ, ਉਹ ਤਾਂ ਮੇਰੇ ਬਣੀ ਝਾਕ ਝਾਕ ਕੇ ਦੰਦ ਕੱਢਦੀ ਰਹਿੰਦੀ ਸੀ।
ਤੁਸੀਂ ਗੱਲ ਨਹੀਂ ਕਰੀ?
ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਅੱਜ ਤੋਂ ਬਾਅਦ ਲਵਾ ਲਈ ਹਾਜ਼ਰੀ, ਫਿਰ ਮੈਂ ਜੁੱਤੀ ਲਾਉਂਦੀ ਮੇਰੀ ਹਾਜ਼ਰੀ ਅੱਜ ਤੋਂ ਬਾਅਦ ਤੇਰੀ। ਤੇ ਹੁਣ ਦੇਖ ਲੈ, ਹੁਣ ਤਿਆਰ ਬੈਠੀ ਹੈ ਜਮਾਂ ਐਂ ਕਰਨ ਨੂੰ ਦੇਣ ਨੂੰ।
ਹੂੰ। ਤਿਆਰ ਬੈਠੀ ਤੇ ਫਿਰ ਤੁਸੀਂ ਉਹਦੇ ਨਾਲ ਕਰ ਲੈਂਦੇ ਫਿਰ।
ਯਾਰ ਮੈਂ ਨਹੀਂ, ਦੇਖ ਮੇਰੀ ਗੱਲ ਸੁਣ ਲਾ ਨੂਰੀ, ਮੇਰੀ ਗੱਲ ਸੁਣ ਲਾ, ਮੈਂ ਨਹੀਂ ਕਰਨਾ ਕੁਰਨਾ ਉਹਦੇ ਨਾਲ, ਠੀਕ ਹੈ ਨਾ।
ਹੂੰ।
ਹੁਣ ਮੈਂ ਆਪ ਤਾਂ ਦੇਖ ਲਾ, ਆਪਾਂ ਦੇਖੋ ਆਪਾਂ ਵਧੀਆ ਰਿਸ਼ਤਾ ਬਣਾਉਂਦੇ ਹਾਂ, ਠੀਕ ਹੈ।
ਹੂੰ। ਹੂੰ।
ਤੇ ਵਧੀਆ ਆਪਾਂ ਕਿਸੇ ਨੂੰ ਕੋਈ ਦੱਸਦੇ ਨਹੀਂ ਆਪਾਂ। ਦੇਖ ਲਾ ਫਿਰ ਮੈਂ ਇੱਧਰ ਉੱਧਰ ਮੂੰਹ ਮਾਰਨਾ, ਕਿਸੇ ਨਾਲ ਕੋਈ ਮੂੰਹ ਮਾਰ ਨਹੀਂ ਮਾਰਨਾ ਇੱਧਰ ਉੱਧਰ।
ਸਹੀ ਆ।
ਤੇ ਆਪਾਂ ਤਾਂ ਵੇਖ ਲਾ ਫਿਰ ਹੁਣ ਤੇਰੇ ਇੱਕ ਤੇ ਰਹਿ ਜਾਂਗੇ ਹੁਣ ਆਪਾਂ।
ਹੂੰ।
ਹੁਣ ਤੂੰ ਦੱਸ ਦੇ ਵੀ ਕਿਵੇਂ ਕਰਨੀ ਹੈ, ਕਿਵੇਂ ਨਿਭਾਉਣੀ ਹੈ, ਆਪਾਂ ਉਵੇਂ ਆਪਾਂ ਦੇਖ ਲਾਂਗੇ ਸੈਟਿੰਗ ਫਿਰ।
ਕੋਈ ਗੱਲ ਨਹੀਂ ਜੀ, ਤੁਸੀਂ ਮੈਨੂੰ ਫੋਨ ਕਰ ਦਿਓ ਜੀ।
ਹੂੰ।
ਤੇ ਮੈਂ ਤੁਹਾਨੂੰ ਮਿਲਣ ਆ ਜਾਊਂਗੀ।
ਹੂੰ, ਠੀਕ ਹੈ, ਚਲੋ ਫਿਰ ਹੈ ਨਾ।
ਹਾਂਜੀ, ਠੀਕ ਹੈ।
ਚੰਗਾ ਫਿਰ ਸਵੇਰੇ ਆ ਜਾਈਂ ਟਾਈਮ ਨਾਲ।
ਹਾਂ, ਠੀਕ ਹੈ ਜੀ।
ਠੀਕ ਹੈ।